ਸਾਰਿਆਂ ਨੂੰ ਪਤਾ ਕਿਆ TRACTOR ਜਿਹਨੇ ਕਹਿਣਾ ਇਹਦੀ ਸੂਈ ਐਪ ਤੇ ਹੋਈ ਆ।
ਮਤਲਬ ਕੋਈ ਜੁਗਾੜਬਾਜੀ ਕਰਨ ਦੀ ਲੋੜ ਨਹੀਂ। ਇੱਥੋਂ ਇਹਨੂੰ ਨਟ ਖੋਲੋ, ਸਿੱਧਾ ਹੀ ਮਤਲਬ ਇੱਥੇ ਫਿੱਟ ਆ ਜਾਂਦਾ, ਕੋਈ ਪੱਤੀ ਨਹੀਂ, ਮਤਲਬ ਸਬੱਬੀ ਮੇਲੇ ਹੋ ਜਾਂਦੇ ਹਨਾ, ਇਹ ਤਾਂ ਕਹਿੰਦੇ ਨੇ ਆਪਾਂ ਸਬੱਬੀ। ਓਏ ਐ ਦੇਖੋ ਭੱਠਾ ਵਲਦਾ ਉੱਤੇ ਅਡਵਾਂਸ ਸਰਵੋ ਸਭ ਕੁਛ ਕਰਾਇਆ, ਪਰ ਰੰਗ ਕਰਾਉਣ ਵਾਲਾ ਰਹਿ ਗਿਆ ਉੱਤੋਂ।
ਸਾਰਾ ਸਾਰਾ ਜੋ ਇੰਜਣ ਆਇਲ ਉਹ ਤਾਂ ਨਹੀਂ ਕਿਹੜਾ ਨਜ਼ਰ ਲੱਗ ਜਾ, ਨਜ਼ਰ ਨਜ਼ਰਾਂ ਖਾਂਦੀਆਂ।
ਆ ਬਾਹਰ ਰੰਗ ਰੰਗ ਤਾਂ ਨਹੀਂ ਕਰਾਇਆ ਕਿ ਨਜ਼ਰ ਨਾ ਲੱਗ ਜਾਵੇ, ਨਜ਼ਰ ਬੱਟੂ ਰੱਖਿਆ। ਅਸੀਂ ਆਪਣੇ ਵੱਲੋਂ ਕਮੀ ਪੇਸ਼ੀ ਕੋਈ ਨਹੀਂ ਛੱਡੀ ਆ। ਦੇਖੋ ਤਾਂ ਅਸੀਂ ਤਾਂ ਚਲਾ ਬਣਾਇਆ ਐਨ ਪੂਰਾ, ਐਨ ਰੀਝਾਂ ਪੂਰੀਆਂ ਲਾਈਆਂ ਆ ਨਾ, ਸਰਕਾਰ ਵੱਲੋਂ ਹੀ ਕਮੀ ਪੇਸ਼ੀ ਆ। ਦੇਖੋ ਜੀ ਜਿੰਨੀ ਸਪੀਡ ਤੇ ਰੋਡ ਤੇ ਦੌੜਦਾ ਤਾਂ ਦੇਖ ਲਿਆ, ਰੇਸ ਤਾਂ ਇਹ ਛੇੜੀ ਨਹੀਂ ਆ। ਦੇਖ ਲਓ ਕਿੰਨਾ
ਰੇਸਾਂ ਰੂਸਾਂ ਵਾਲਾ ਤਾਂ ਕੰਮ ਹੀ ਹੈ ਨਹੀਂ।
ਕੰਮ ਹੀ ਨਹੀਂ, ਗਰਾਰੀਆਂ ਪਾਉਣ ਦੀ ਵੀ ਨਹੀਂ ਲੋੜ। ਇਹ ਬਣ ਜਾਣਾ ਆਪਣਾ ਫਿਰ ਸੱਤਰ ਐਚ ਪੀ, ਨਾਲੇ ਕਹਿੰਦਾ ਇਹਦਾ ਪਿੰਡ ਦਾ ਪਿੰਡ ਖਿੱਚ ਕੇ ਲੈ ਜੂ, ਫਿਰ ਉਹ ਗੱਲਬਾਤ ਬਣ ਜਾਣੀ ਆ। ਆਪਾਂ ਇੰਜਣ ਹੀ ਇਹਦਾ ਚੇਂਜ ਕਰਦਾ। ਅਸੀਂ ਆਪਣੇ ਵੱਲੋਂ ਕਾਰਬੋ ਵਾਰ ਪੂਰੇ ਕੀਤੇ ਆ, ਤਿਆਰੀਆਂ ਸਾਡੇ ਕੋਲ ਨਾ, ਕਨੈਕਸ਼ਨ ਨਹੀਂ ਹਜੇ ਸਰਕਾਰ ਦਿੰਦੀ। ਇਹ ਵੀ ਇਹ ਤੇਲ ਖਾਂਦਾ ਨਹੀਂ, ਬਸ ਡੋਲਦਾ ਹੀ ਜਾਣਾ,
ਸੱਚੀ ਖਾਂਦਾ ਤਾਂ ਕੁਝ ਵੀ ਨਹੀਂ ਗਾ ਯਾਰ ਇਹ।
ਬਸ ਡੁੱਲ ਜਾਂਦਾ ਜਿਹੜਾ ਉੱਤੋਂ ਉੱਤੋਂ ਇੱਦਾਂ ਬਾਹਰ ਦੀ ਆ, ਕੋਈ ਪੰਪ ਥਾਣੀ
ਉਹ ਗਬਲੀ ਨੂਡਲ ਉੱਪਰ
ਉਹ ਪਲਟਾਰ ਵਾਲਾ ਕਿਤੇ। ਉਹ ਨਹੀਂ, ਪਹਿਲਾਂ ਮੈਨੂੰ ਇੱਦਾਂ ਲੱਗਾ ਮੇਰੇ ਤੇ ਨਾ ਚਾੜਦਾ, ਫਿਰ ਮੈਨੂੰ ਲੱਗਾ ਸਾਡੇ TRACTOR ਤੇ ਨਾ ਚਾੜ ਦੇਵੇ।
ਤੇਰੇ ਤੋਂ ਤਾਂ ਲੰਘ ਜਾਣਾ ਸੀ।
ਵੈਸੇ ਇਲਾਕਾ ਕਿਹੜਾ ਆਪਣਾ?
ਮੁਜ਼ੱਫਰਪੁਰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਕਿਹਾ ਫਿਰ ਨਵੀਂ ਵੀਡੀਓ ਸ਼ੁਰੂ ਕਰ ਲਈਏ ਨਾ, ਨਵਾਂ ਪੈੜਾ ਧਰ ਲਈਏ। ਤੇ ਅੱਜ ਕਰਨੀ ਆ ਇੱਥੇ ਸਪਰੇਅ, ਕਣਕ ਬੀਜੀ ਨਾ ਦੂੰਬੀ ਦੀ। ਤੇ ਆਪਣੇ ਇੱਥੇ ਆ ਜਿਹੜੀ ਮੋਟਰ ਹੈ ਨਾ ਆਪਣੀ, ਆਹ ਤੁਹਾਨੂੰ ਮੋਟਰ ਨਹੀਂ ਦਿਖਾਈ ਜਾਣਾ ਮੈਂ, ਬਾਕੀ ਤਾਂ ਦਿਖਾਤੀ। ਜਿਹੜੀ ਆਹ ਮੋਟਰ ਆ ਆਪਣੀ, ਇੱਥੇ ਕਨੈਕਸ਼ਨ ਹੈ ਨਹੀਂਗਾ, ਦੂਈ ਆ ਮੋਟਰ ਇਹ, ਮਤਲਬ ਬਿਨਾਂ ਕਨੈਕਸ਼ਨ ਤੋਂ ਹੀ ਆ, ਹਜੇ ਕਨੈਕਸ਼ਨ ਮਿਲਿਆ ਨਹੀਂ। ਅਪਲਾਈ ਦਾ ਅਸੀਂ ਬਹੁਤ ਚਿਰਾਂ ਦਾ ਕੀਤਾ, ਹਜੇ ਸਰਕਾਰ ਨੇ ਦਿੱਤੇ ਨਹੀਂ, ਕਨੈਕਸ਼ਨ ਨਹੀਂ ਦੇਣ ਡਈ ਹੈ ਨਾ। ਜੇ ਕੋਈ ਆਪਣਾ ਵਲੋਗ 'ਚ ਹੈਗਾ ਕੋਈ ਸਰਕਾਰੀ ਮੁਲਾਜ਼ਮ ਦੇਖਦਾ ਵਲੋਗ ਆਪਣੇ, ਤੇ ਉਹ ਤਾਂ ਕਨੈਕਸ਼ਨ ਉਹ ਦਵਾ ਸਕਦਾ ਹਨਾ, ਚਾਹਵਾਨ ਹੈਗਾ, ਉਹਦੀ ਸੇਵਾ ਪਾਣੀ ਅਸੀਂ ਕਰ ਦੇਵਾਂਗੇ। ਜੇ ਕੋਈ ਅਸੀਂ ਆਪਣੇ ਵੱਲੋਂ ਕਾਰਬੋ ਵਾਰ ਪੂਰੇ ਕੀਤੇ ਐਨ, ਤਿਆਰੀਆਂ ਸਾਡੇ ਕੋਲ ਨਾ, ਕਨੈਕਸ਼ਨ ਨਹੀਂ ਹਜੇ ਸਰਕਾਰ ਦਿੰਦੀ, ਸਾਨੂੰ ਨਹੀਂ ਦਿੰਦੀ, ਹਜੇ ਕਈਆਂ ਨੂੰ ਨਹੀਂ ਦਿੰਦੀ, ਅਸੀਂ ਇਕੱਲੇ ਤਾਂ ਨਹੀਂ, ਜਿਹੜੇ ਪਤਾ ਨਹੀਂ ਕਿੰਨੇ, ਪਤਾ ਨਹੀਂ ਕਦੋਂ ਦੇ ਖਰੇ ਉੱਨੀ ਸੌ ਵਾਲੇ ਜੀ ਖਰੇ, ਪਤਾ ਨਹੀਂ ਕਦੋਂ ਅਪਲਾਈ ਕੀਤੇ ਆ, ਖਰੇ ਦੋ ਹਜ਼ਾਰ 'ਚ ਕੁਛ ਇੱਦਾਂ ਕੀਤਾ ਹੈ ਨਾ, ਉਹਨੇ ਹਜੇ ਕਨੈਕਸ਼ਨ ਦਿੱਤਾ ਨਹੀਂ, ਚਿਰਾਂ ਦਾ ਹੀ ਆ, ਮਤਲਬ ਪੁਰਾਣੀਆਂ ਗੱਲਾਂ ਹੈ ਨਾ। ਤੇ ਇੱਥੇ ਵੀ ਹੁਣ ਜਨਰੇਟਰ, ਮਤਲਬ ਜਨਰੇਟਰ ਨਾਲ ਹੀ ਪਾਣੀ ਲਾਉਣਾ ਪੈਂਦਾ ਆਪਾਂ ਨੂੰ, ਚਲਾ ਕੇ ਮੋਟਰ ਆਹ TRACTOR ਪਿੱਛੇ। ਅਸੀਂ ਆਪਣੇ ਵੱਲੋਂ ਕਮੀ ਪੇਸ਼ੀ ਕੋਈ ਨਹੀਂ ਛੱਡੀ ਆ। ਦੇਖੋ ਤਾਂ ਅਸੀਂ ਤਾਂ ਚਲਾ ਬਣਾਇਆ ਐਨ ਪੂਰਾ, ਐਨ ਰੀਝਾਂ ਪੂਰੀਆਂ ਲਾਈਆਂ ਆ ਨਾ, ਸਰਕਾਰ ਵੱਲੋਂ ਹੀ ਕਮੀ ਪੇਸ਼ੀ ਆ। ਤੇ ਜੇ ਕੋਈ ਸਰਕਾਰੀ ਮੁਲਾਜ਼ਮ ਆਪਣਾ ਕੋਈ ਬਲੌਗ ਦੇਖਦਾ, ਜਿਹਦੀ ਮਤਲਬ ਹੈਗੀ ਆ ਗੱਲਬਾਤ ਚੱਲਦੀ ਆ ਕੋਈ ਹੈ ਨਾ, ਮਤਲਬ ਅਸੀਂ ਸੇਵਾ ਪਾਣੀ ਕਰਨ ਨੂੰ ਤਿਆਰ ਆ ਉਹਦਾ ਹੈ ਨਾ। ਜੇ ਕੋਈ ਕਨੈਕਸ਼ਨ ਦਵਾ ਸਕਦਾ ਤਾਂ ਫਿਰ ਸੇਵਾ ਲੈ ਸਕਦਾ ਕੋਈ ਵੀ ਹੈ ਨਾ, ਜਿਹੜਾ ਮਰਜ਼ੀ, ਖੁੱਲ੍ਹਾ ਮਤਲਬ ਖੁੱਲ੍ਹਾ ਹੀ ਆ, ਮਤਲਬ ਸੱ ਖੁੱਲ੍ਹੇ ਸੱਦੇ ਆ। ਚਲੋ ਇਹ ਤਾਂ ਗੱਲ ਹਜੇ ਲੰਮੀਆਂ ਚੌੜੀਆਂ ਗੱਲਾਂ ਹਨਾ, ਕਨੈਕਸ਼ਨ ਮਿਲਣਾ ਕਿ ਨਹੀਂ ਮਿਲਣਾ। ਚਲੋ ਆਪਾਂ ਆਹ ਵੀ ਚਲੋ ਫਿਊਚਰ ਵਾਲੀ ਗੱਲ ਹੀ ਹੈ ਨਾ, ਮਤਲਬ ਜੇ ਆ ਜਾਵੇ ਜਿੱਦਾਂ ਨਾ, ਮੰਨ ਲਓ ਮੂਲਧਨ ਸੌ ਹੈ ਨਾ, ਜਿੱਦਾਂ ਆਪਾਂ ਵੀਡੀਓ 'ਚ ਤੁਹਾਨੂੰ ਦੱਸਿਆ ਸੀ, ਵਿਚਾਰ ਹੀ ਹੈ ਨਾ ਜਿੱਦਾਂ ਕਹਿਣ ਦਾ ਭਾਵ, ਜੇ ਆਪਣਾ ਚੈਨਲ ਚੱਲ ਗਿਆ ਜਿੱਦਾਂ ਵੀ ਹੈ ਨਾ, ਜੇ ਆਪਣਾ ਚੈਨਲ ਚੱਲ ਗਿਆ ਤੇ ਜੇ ਹੈ ਨਾ ਮਤਲਬ ਹਜੇ ਤਾਂ ਚੱਲਿਆ ਨਹੀਂ ਹਜੇ, ਜੇ ਮੋਨੀਟਾਈਜੇਸ਼ਨ ਖੁੱਲ੍ਹ ਗਈ ਨਾ, ਆਪਾਂ ਨੂੰ ਪੈਸੇ ਪੂਸੇ ਦਾ ਕਹਿੰਦੇ ਆਉਣ ਲੱਗ ਪਿਆ। ਤੇ ਆਹ ਜਿੱਦਾਂ ਆਪਣਾ ਜਨਰੇਟਰ ਆ, ਆਪਾਂ ਨਾ ਇਹਦਾ ਇੰਜਣ ਖੋਲ੍ਹ ਦੇਣਾ ਇੱਥੋਂ, ਆਹ ਇੰਜਣ ਇਹ ਬਿਲਕੁਲ ਸੈੱਟ ਹੈ ਨਾ, ਇਹਦੇ ਇੱਥੋਂ ਖੋਲ੍ਹ ਕੇ ਤੇ ਇਹਨੂੰ ਲਾ ਦੇਣਾ ਆਪਾਂ ਇਹ 'ਤੇ ਇੰਜਣ 'ਤੇ, ਇਹ 'ਤੇ ਸੱਚ ਜਨਰੇਟਰ 'ਤੇ ਲਾ ਦੇਣਾ ਇੰਜਣ, ਇਹਦਾ ਇੰਜਣ TRUCK ਦਾ ਨਾ ਇਹ 'ਤੇ ਫਿੱਟ ਕਰ ਦੇਣਾ, ਮੋਟਰਾਂ ਮੋਟਰਾਂ ਚਲਾਉਣ ਨੂੰ ਰੱਖ ਲੈਣਾ। ਤੇ ਫਿਰ ਆਪਾਂ ਪਤਾ ਕੀ ਕਰਨਾ ਫਿਊਚਰ 'ਚ, ਮਤਲਬ ਜੇ ਹੈ ਨਾ, ਜੇ ਮਤਲਬ ਜੇ ਹੀ ਹੁੰਦੀ ਹੈ ਨਾ ਗੱਲਬਾਤ, ਇਹਦਾ ਕਿਹੜਾ ਪੈਸੇ ਲੱਗਦੇ ਕਹਿਣ 'ਚ। ਇੱਕ ਕੈਂਟਰ ਆਉਂਦਾ ਆ, ਇਹ ਦੇਖਿਆ ਨਾ ਤੁਸੀਂ ਟਰ ਉਹਦਾ ਹੁਣ TRUCK ਵਾਂਗੂ ਹੁੰਦਾ ਨਾ, ਮਿਨੀ TRUCK, ਤੇ ਇਹ ਆਪਾਂ ਲਾ ਦੇਣਾ ਉੱਤੇ ਜਨਰੇਟਰ 'ਤੇ ਇੰਜਣ ਖੋਲ੍ਹ ਕੇ, ਇੱਥੋਂ ਨਾ ਇੰਨਾ ਹਿੱਸਾ ਖੋਲ੍ਹ ਕੇ ਤੇ ਉਹ ਇੱਦਾਂ ਮਤਲਬ ਇਹ 'ਤੇ ਇੰਨੇ ਜਿਹੜਾ ਕੈਂਟਰ ਆਉਂਦਾ ਆ ਉਹ ਮਤਲਬ ਸੱਤਰ ਐਚ ਪੀ ਦਾ ਹੋਣਾ ਆ, ਉਹ ਆਈਸ਼ਰ ਵਾਲੀ ਕੰਪਨੀ ਵਾਲਿਆਂ ਦਾ ਉਹ ਤਿਆਰ ਕਰਦੇ ਆ ਨਾ। ਉਹ ਮਤਲਬ ਕੋਈ ਜੁਗਾੜਬਾਜੀ ਕਰਨ ਦੀ ਲੋੜ ਨਹੀਂ, ਇੱਥੋਂ ਇਹਨੂੰ ਨਟ ਖੋਲ੍ਹੋ, ਸਿੱਧਾ ਹੀ ਮਤਲਬ ਇੱਥੇ ਫਿੱਟ ਆ ਜਾਂਦਾ, ਕੋਈ ਪੱਤੀ ਨਹੀਂ, ਮਤਲਬ ਸਬੱਬੀ ਮੇਲੇ ਹੋ ਜਾਂਦੇ ਆ ਨਾ, ਜਿੱਦਾਂ ਕਹਿੰਦੇ ਨੇ ਆਪਾਂ ਸਬੱਬੀ ਮੇਲੇ ਹੋ ਗਏ, ਮਤਲਬ ਕੋਈ ਜੁਗਾੜਬਾਜੀ ਕਰਨ ਦੀ ਲੋੜ ਨਹੀਂ। ਇੱਥੋਂ ਆਹ ਇੰਜਣ ਨੂੰ ਖੋਲ੍ਹੋ, ਉਹ ਇੰਜਣ ਮਤਲਬ ਐਨ ਪੂਰੀ ਫਿਟਿੰਗ ਇੱਥੇ ਆ ਜਾਂਦੀ, ਕੋਈ ਕੱਟ ਵੱਢ ਕਰਨ ਦੀ ਲੋੜ ਨਹੀਂ, ਐਨ ਸੇਮ ਆਹੀ ਪਲੇਟਾਂ ਹਾਂਡੀ ਦੇ ਹਿਸਾਬ ਨਾਲ ਨਾ ਉਹ ਲੱਗ ਜਾਂਦਾ। ਤੇ ਫਿਰ ਆਪਾਂ ਉਹ ਇੰਜਣ ਅਗਾਂਹ ਫਿਊਚਰ 'ਚ ਲਾ ਦੇਣਾ, ਜੇ ਆਪਣੇ ਕੋਲ ਹੈ ਨਾ ਚੈਨਲ ਜੇ ਚੱਲ ਗਿਆ ਤਾਂ ਉਹ ਤੋਂ ਪੇਮੈਂਟ ਜਿਹੜੀ ਆਈ ਆਪਾਂ ਨਹੀਂ ਆਈ ਹੈ ਨਾ। ਜਿੱਦਾਂ ਆਹ ਨਟ ਤੇ ਲੱਗੇ ਨਾ ਫਿੱਟ, ਇਹੀ ਨਟਾਂ ਦੇ ਉਹਦੇ ਵੀ ਇਹੀ ਸੇਮ ਆਹੀ ਚੀਜ਼, ਜਿਹੜਾ ਕੈਂਟਰ ਆਉਂਦਾ ਨਾ ਸੱਤਰ ਐਚ ਪੀ ਦਾ, ਆਹੀ ਮਤਲਬ ਉਹਦੀ ਫਿਟਿੰਗ ਐਨ ਆਹੀ ਹਾਂਡੀ 'ਤੇ ਫਿੱਟ ਆ ਜਾਂਦਾ, ਸਬੱਬੀ ਮੇਲੇ ਹੋ ਜਾਣੇ ਇਹਦੇ। ਤੇ ਫਿਰ ਇਹ ਬਣ ਜਾਣਾ ਆਪਣਾ ਫਿਰ ਸੱਤਰ ਐਚ ਪੀ, ਨਾਲੇ ਵੱ ਕਹਿੰਦਾ ਇਹਦਾ ਪਿੰਡ ਦਾ ਪਿੰਡ ਖਿੱਚ ਕੇ ਲੈ ਜੂ, ਫਿਰ ਉਹ ਗੱਲਬਾਤ ਬਣ ਜਾਣੀ ਆ। ਆਪਾਂ ਇੰਜਣ ਹੀ ਇਹਦਾ ਚੇਂਜ ਕਰ ਦੇਣਾ ਗਾ ਫਿਊਚਰ 'ਚ। TRUCK ਨਹੀਂ ਵੇਚਣਾ ਇਹ, TRUCK ਤਾਂ ਆਪਾਂ ਰੱਖਾਂਗੇ ਹੈ ਨਾ। ਤੇ ਹਿੱਸਾ ਤੁਹਾਨੂੰ ਪਤਾ ਹੀ ਆ ਮਹਿੰਦਰਿਆਂ ਦੇ ਪਿੱਛੇ ਕਿਤੇ ਇੰਨੀ ਸਹਿਜੇ ਕਿਤੇ ਜਾਂਦੇ ਨਹੀਂ ਕਿਤੇ, ਇੰਨਾ ਕਿਤੇ ਇਹਨੇ ਮਾਰ ਚੱਲੀ ਜਾਣੀ ਆ। ਹਿੱਸਾ ਮੈਨੂੰ ਤੁਹਾਨੂੰ ਪਤਾ ਹੀ ਆ ਮਹਿੰਦਰਿਆਂ ਦੇ ਜਲਦੀ ਕਿਤੇ ਹਿਲਦੇ ਨਹੀਂ ਪਿਛਲੇ। ਤੇ ਬਾਹਲੀ ਕੀ ਆ ਵੀ ਇੰਨਾ ਗੱਲ ਵੀ ਰੇਸ ਬੰਨ ਦੇਵੇ, ਦੋ ਕੁ ਹਜ਼ਾਰ ਦੋ ਕੁ ਹਜ਼ਾਰ ਚੱਕਰ ਹੀ ਰੱਖੇ ਉਹਦਾ ਨਾ, ਵੱਧ ਤੋਂ ਦੋ ਹਜ਼ਾਰ ਚੱਕਰਾਂ 'ਤੇ ਉਹਨੂੰ ਬੰਨ ਦੇਵੇ ਉਹਦਾ ਇੰਜਣ। ਤੇ ਮੈਂ ਕਿਹਾ ਜਿਹੜੇ ਮਰਜ਼ੀ ਗੇਅਰ 'ਚ ਵਾਹੀ ਉਹ, ਮੈਨੂੰ ਚੌਥਾ ਹਾਈ ਲਾ ਦੇਵੇ ਮੈਂ ਖੱਤੇ 'ਚ, ਐਨ ਗੱਲਬਾਤ ਬਣਾ ਦਿਆ ਕਰਨੀ ਉਹਨੇ। ਫਿਊਚਰ ਹੀ ਆ ਨਾ, ਮਤਲਬ ਜੇ ਹੀ ਆ, ਜੇ ਹੀ ਸਮਝੋ। ਨਾਲੇ ਫਿਰ ਉਦੋਂ ਬਾਅਦ ਆਹ ਗਹਿਣਾ ਬਣ ਜੂ ਹੈ ਨਾ, ਜਦੋਂ ਮਰਜ਼ੀ ਮਤਲਬ ਜਿਹੜੀ ਮਰਜ਼ੀ ਮੋਟਰ 'ਤੇ ਚਲਾ ਦੇਵੇ ਹੈ ਨਾ, ਵੱਖਰਾ ਇੰਜਣ ਜਨਰੇਟਰ ਹੀ ਬਣ ਜਾਣਾ ਇੱਕ ਹਿਸਾਬ ਦਾ ਨਾ, ਭਾਵੇਂ ਘਰੇ ਚਲਾ ਦਿਓ ਭਾਵੇਂ ਮੋਟਰਾਂ 'ਤੇ ਚਲਾ ਦਿਓ। ਗਹਿਣਾ ਜਿੱਦਾਂ ਸਾਡਾ ਸ਼ਿਕੰਜਾ ਗਹਿਣਾ ਬਣਿਆ, ਫਿਰ ਵੀ ਇੱਦਾਂ ਹੀ ਗਹਿਣਾ ਬਣ ਜਾਣਾ। ਲੋ ਜੀ, ਕੱਲ੍ਹ ਤੁਸੀਂ ਵੀਡੀਓ 'ਚ ਦੇਖਿਆ ਸੀਗਾ ਨਾ ਇੱਕ Massey, ਇੱਕ ਹੋਰ ਚੈੱਕ ਕਰਿਓ ਹੁਣ ਆਉਣ ਡਿਆ ਇਹ, ਉਹ ਦੇਖੋ ਆਉਂਦਾ। ਪਿੰਡ ਸਾਡੇ ਸਾਰੇ ਮੈਸੀਆਂ ਨੇ ਆਤੀ ਕਰਾਈ ਪਈ ਆ, ਦੇਖਿਓ ਇਹ ਉਹ ਦੇਖੋ ਆਉਂਦਾ। ਇਹ ਵੀ ਕਹਿੰਦੇ ਉਹ ਅੱਸੀ ਤੇ ਜਾਂਦਾ ਸੀ, ਇੱਕ ਸੌ ਵੀਹ ਪਲੱਸ ਆ ਇਹ। ਆਹ ਦੇਖੋ ਦੇਖੋ ਦੇਖੋ, ਹੈਂ ਰੋਕ ਲਾ। ਉਹ ਦੇਖੋ, ਉਹ ਉਹ ਦੇਖੋ, ਇਹ ਉਹ ਦੇਖੋ। ਬੰਦੇ ਸਾਡੇ ਪਿੰਡ ਸਾਰੇ ਕਰਿੰਦੇ ਹੀ ਆ, ਜਿੰਨੇ ਤਗੜੇ ਹੀ ਆ ਸਾਰੇ, ਮਤਲਬ ਚੋਟੀ ਦੇ TRUCK ਹੀ ਆ ਸਾਰੇ ਪਿੰਡ ਸਾਡੇ। ਉਹ ਦੇਖੋ ਜਾਂਦਾ, ਫੇਰ ਆ ਗਿਆ, ਦੇਖਿਓ ਜਰਾ ਇਹ ਇਹ
ਪਤਾ ਕਿਆ tractor ਦੀ ਕਹਿਣਾ ਇਹਦੀ ਸੂਈ ਐਪ ਤੇ ਹੋਈ ਆ।
ਜਦ ਬੈਗ ਪਾ ਦੇ ਜਾਂਦੇ ਦਾ ਓਏ। ਇਹ ਆ ਗਿਆ, ਤੁਹਾਨੂੰ ਮਿਲਾਉਂਦੇ ਆ ਫਿਰ ਬੰਦੇ ਨਾਲ ਵੀ ਹਨਾ। ਪਿੰਡ ਸਾਡੇ ਸਾਰੇ ਚੋਟੀ ਦੇ ਡਰਾਈਵਰ ਹੀ ਆ ਜਿੱਦਾਂ ਮਤਲਬ ਹਨਾ। ਇਹ ਮੁਜ਼ੱਫਰਪੁਰ ਮਾੜਾ ਧੇੜਿਆਂ ਦਾ ਪਿੰਡ ਨੀਗਾ ਇਹ। ਖਿੱਚਦੇ ਰੇਸ ਆਉਣ ਦੇ। ਉਹ ਪਲਟਾਰ ਵਾਲੇ ਕਿਤੇ। ਓਹ,
ਡਰ ਤਾਂ ਲੱਗਾ ਹੋਣਾ ਕਿ ਨਾਲ ਲੱਗਾ।
ਇੱਕ ਗੇੜਾ ਹੋਰ, ਇੱਕ ਗੇੜਾ ਹੋਰ ਦੇ ਦੇ, ਇੱਕ ਗੇੜਾ ਹੋਰ, ਇੱਕ ਗੇੜਾ ਹੋਰ, ਗੇੜਾ ਦੇ ਦੇ ਇੱਕ ਹੋਰ, ਇੱਕ ਗੇੜਾ ਹੋਰ ਦੇ ਦੇ।
ਤੇਲ ਮੁੱਕ ਗਿਆ ਯਾਰ, ਤੇਲ ਲਿਆਉਣਾ ਪੈਣਾ।
ਨਹੀਂ ਡਰ ਲੱਗਾ ਮੈਂ ਫਿਰ ਉੱਤੇ ਨਾ ਉੱਤੇ ਨਾ ਚਾੜ ਦੇ।
ਟਰੈਕਟਰ ਹੀ ਵੱਜਣਾ। ਨਹੀਂ, ਘਰ ਤੋਂ ਤਾਂ ਲੰਘ ਜਾਣਾ ਸੀਗਾ।
ਨਹੀਂ ਪਹਿਲਾਂ ਜਦੋਂ ਮੇਰੇ ਕੋਲ ਦੀ ਨਾ ਗਾ।
ਜਦੋਂ ਮੈਂ ਉੱਥੋਂ ਮੋੜਿਆ ਨਾ, ਮੁੜ ਕੇ ਸਿੱਧਾ ਸੱਤ ਤਾਂ ਬਟੇ ਹੁੰਦੇ ਸਟੀਅਰਿੰਗ ਆ।
ਉਹ ਨਹੀਂ, ਪਹਿਲਾਂ ਮੈਨੂੰ ਇਦਾਂ ਲੱਗਾ ਮੇਰੇ ਤੇ ਨਾ ਚਾੜ ਦੇ, ਫਿਰ ਮੈਨੂੰ ਲੱਗਾ ਸਾਡੇ TRACTOR ਤੇ ਨਾ ਚਾੜ ਦੇਵੇ।
ਟਾਇਰ ਤੋਂ ਤਾਂ ਲੰਘ ਜਾਣਾ ਸੀ, ਇਹ ਤੋਂ ਕੱਟ ਮਾਰਿਆ ਹਨਾ, ਉਹ ਮੁੜ ਕੇ ਤੈਨੂੰ ਪਤਾ ਇਹਦੇ ਕਿਹੜਾ ਪਾਵਰ ਸੀ, ਸੱਤ ਤਾਂ ਬਟੇ ਉਹਨੇ ਸਿੱਧਾ ਕਰ ਦਿੱਤਾ, ਗੁੱਟ ਵਿੱਚ ਆ ਗਿਆ।
ਇਹ ਸਾਡੇ ਪਿੰਡ ਦੇ ਪਵਨ Massey ਦਾ, ਜਿਹੜੀ ਉਦੋਂ ਆਪਾਂ ਗੱਡੀ ਖੁੱਬੀ ਨਾ ਜਿਹਦਾ ਕਢਾਇਆ ਸੀ, ਇਹ Massey ਆ, ਇਹ ਵੀ ਤਿਆਰ ਕਰਾਇਆ ਆ।
ਉਹ ਲੱਗਾ TRACTOR 'ਚ ਵੱਜਣ।
ਪੱਟ ਪੱਟ ਕੇ ਇਹਦੇ ਵੀ ਪੂਰੇ ਪੈਂਦੇ। ਵੀਡੀਓ ਦੇਖੀ ਸੀ?
ਵੀਡੀਓ ਦੇਖਦੇ ਰਹੇ ਉਹ ਤੇਰਾ ਉੱਥੇ ਖੁੱਲ ਗਿਆ ਓਏ।
ਆਹ ਦੇਖੋ ਜੀ, ਜਿੰਨੀ ਸਪੀਡ ਤੇ ਰੋਡ ਤੇ ਦੌੜਦਾ ਤਾਂ ਦੇਖ ਲਿਆ, ਰੇਸ ਤਾਂ ਇਹ ਛੇੜੀ ਨਹੀਂ ਆ। ਦੇਖ ਲਓ ਕਿੰਨਾ
ਰੇਸਾਂ ਰੂਸਾਂ ਵਾਲਾ ਤਾਂ ਕੰਮ ਹੀ ਹੈ ਨਹੀਂ।
ਕੰਮ ਹੀ ਨਹੀਂ, ਇਹ 'ਚ ਗਰਾਰੀਆਂ ਪਾਉਣ ਦੀ ਵੀ ਨਹੀਂ ਲੋੜ। ਆਹ ਦੇਖ ਲਓ ਕਿੰਨਾ ਨੜ ਪਿਆ ਹਜੇ ਇਹ।
ਇਹਦਾ ਤੇਲ ਇੱਦਾਂ ਚੱਕ ਚੱਕ ਬਾਹਰ ਮਾਰਦਾ ਥੱਲੇ ਦੀ।
ਆ ਇੰਨੀ ਕੁ ਰੇਸ ਸੀ ਤੇ ਗੇਅਰ ਵੀ ਇਹਦੇ ਤਿੰਨ ਹੀ ਆ, ਜਿੱਦਾਂ ਆਪਾਂ ਕਹਿੰਦੇ ਨਾ ਚੌਥਾ ਤਾਂ ਹਜੇ ਪਾਇਆ ਹੀ ਨਹੀਂ। ਆ ਇੱਕ ਬੈਕ ਤੇ ਤਿੰਨ, ਬਸ ਤਿੰਨ ਗੇਅਰ ਹੀ ਆ ਇਹਦੇ। ਐਂ ਮਤਲਬ ਗੱਲਬਾਤ ਹੀ ਆ Massey ਦੀ। ਵੇਚਣਾ ਤਾਂ ਨਹੀਂ?
ਨਹੀਂ ਯਾਰ,
ਹਾਂ, ਦਾਦੇ ਵੇਚਣਾ ਤਾਂ ਗਹਿਣਾ ਹੀ ਆ ਨਾ ਇਹ।
ਗਹਿਣੇ ਗਹਿਣੇ ਰੱਖ ਦੇਣੇ, ਗਹਿਣੇ ਰੱਖਣਾ।
ਬਾਕੀ ਹੁਣ ਇਹ ਤਿਆਰ ਕਰਾਉਣਾ, ਕਹਿੰਦਾ ਟੇਪ ਕਰਾਉਣੀ ਆ ਆਪਾਂ ਪਵਨ ਇਹਨੂੰ।
ਮੈਂ ਰੰਗ ਕਰਾਉਣਾ ਇਹਨੂੰ।
ਰੰਗ ਕਰਾਉਣਾ, ਰੰਗ ਕਰਾ ਦੇਵਾਂਗੇ।
ਇਹਦਾ ਮੈਂ ਪੈਸਾ ਲਾਇਆ ਤਾਂ ਉਹ ਸਾਲੀ ਨੋਜ਼ਲ ਦੀ ਫੇਰ ਉੱਤੋਂ ਲੀਕ ਹੋਣ ਲੱਗ ਗਈ, ਮੁੜ ਕੇ ਜਾਣ ਦਾ ਟਾਈਮ ਨਹੀਂ ਲੱਗਾ।
ਪੰਪ ਕਰਾਇਆ ਇਹਦਾ?
ਹਾਂ, ਪੰਪ ਕਰਾਇਆ, ਸਾਰਾ ਕਰਾਇਆ।
ਕਰਾਤਾ? ਅੱਛਾ,
ਉਹ ਗਬਲੀ ਨੋਜ਼ਲ ਦੀ ਉੱਪਰ ਇੱਥੇ ਨਹੀਂ ਹੱਡ ਤੇ ਸੈਂਪਲ ਹੀ ਕਰਵਾਇਆ ਆ।
ਨਹੀਂ ਉਹ ਫਿਰ ਐਡਵਾਂਸ ਕਰਿਆ ਕਿ ਸਿੰਪਲ ਹੀ? ਉਹ ਕਰਾਉਣਾ ਤਾਂ ਐਡਵਾਂਸ ਕਰਾਉਂਦਾ ਤਾਂ ਫਿਰ ਕਾਹਦੇ ਤੈਨੂੰ ਮੈਂ ਕਰਾ ਕੇ ਦਿਖਾਉਣਾ ਆਪਣੇ।
ਐਡਵਾਂਸ ਦਾ ਕੋਈ ਫਾਇਦਾ ਨਹੀਂ ਹੁੰਦਾ ਯਾਰ। ਐਡਵਾਂਸ ਮਿਸਤਰੀ ਕਹਿੰਦਾ
ਉਹ ਛੱਡ ਤੂੰ ਮਿਸਤਰੀ ਉੱਦਾਂ ਦੇ ਹਨਾ, ਤੈਨੂੰ ਫਿਰ ਜਿਹੜੇ ਮਿਸਤਰੀ ਤੋਂ ਆਪਾਂ ਕਰਾਉਣਾ, ਮੈਂ ਆਪਣੇ ਵਾਲਾ ਕਰਾਉਣਾ, ਤੈਨੂੰ ਦਿਖਾਊਂਗਾ ਫਿਰ।
ਫੇਰ ਕਰਾ ਦਿੰਦੇ ਆ।
ਹਾਂ, ਤੇ ਦੋ ਹਜ਼ਾਰ ਰੁਪਈਆ ਲੱਗਣਾ ਸਾਰਾ।
ਉਹ ਕੁਛ ਵੀ ਨੀ ਲੱਗਦਾ।
ਉਹੀ ਦੋ ਹਜ਼ਾਰ ਪੱਚੀ ਸੌ ਵੱਧ ਤੋਂ ਵੱਧ।
ਹੂੰ,
ਇਕੱਠੇ ਜਾਣਾ ਆਪਾਂ, ਇਕੱਠੇ ਲੈ ਜਾਵਾਂਗੇ, ਇਹਨੂੰ ਵੀ ਲੈ ਜਾਵਾਂਗੇ, ਸਾਡੇ ਵਾਲਾ ਵੀ ਲੈ ਜਾਵਾਂਗੇ।
ਇਹਦੇ ਉੱਤੋਂ ਡੀਜ਼ਲ ਲੀਕ ਹੁੰਦਾ ਸਾਲਾ, ਸਾਰੇ ਖਾਂਦੇ ਕੁਛ ਨਹੀਂ, ਡੋਲ ਡੱਲੀ ਜਾਓਗੇ।
ਇਹ ਵੀ ਇਹ ਤੇਲ ਖਾਂਦਾ ਨਹੀਂ, ਬਸ ਡੋਲਦਾ ਹੀ ਜਾਣਾ,
ਸੱਚੀ ਖਾਂਦਾ ਤਾਂ ਕੁਝ ਵੀ ਨਹੀਂ ਗਾ ਯਾਰ ਇਹ।
ਬਸ ਡੁੱਲ ਜਾਂਦਾ ਜਿਹੜਾ ਉੱਤੋਂ ਉੱਤੋਂ ਇੱਦਾਂ ਬਾਹਰ ਦੀ ਆ ਕੋਈ ਪੰਪ ਥਾਣੀ।
ਹਾਂ, ਉਹ ਬਬਲੀ ਨੋਜ਼ਲ ਉੱਪਰ ਹੈੱਡ ਤੋਂ ਉੱਥੋਂ ਦੀ ਪਾਸ਼ਲ ਪੂਸ਼ਲ ਜੀ ਆ ਮਾੜੀ, ਜਾਣ ਦਾ ਟਾਈਮ ਨਹੀਂ ਲੱਗਦਾ।
ਹਾਂ, ਤੇਲ ਖਾਂਦਾ ਨਹੀਂ, ਤੇਲ ਡੋਲਦਾ ਆ ਸਾਰਾ, ਤਾਂ ਲਿਬੜਿਆ ਪਿਆ ਥੱਲੇ ਇਹ।
ਉੱਤੋਂ ਬਹੁਤ ਚੋਂਦਾ ਬਬਲੀ ਨੋਜ਼ਲ ਉੱਪਰ।
ਹੂੰ ਹੂੰ ਚਲੋ ਬੰਦ ਕਰ ਦਈਏ ਹੁਣ ਫੇਰ,
ਹੋਰ ਹੋਰ ਨਜ਼ਰ ਲੱਗ ਜਾਣੀ ਆ।
ਨਜ਼ਰ ਲੱਗ ਜਾਣੀ। ਬੰਦੇ ਨੇ ਐਨ ਮਤਲਬ ਤਿਆਰ ਕਰਾਇਆ, ਰੀਜਾਂ ਲਾਈਆਂ ਆ, ਪੰਪ ਵੀ ਸਾਰਾ ਕਰਾਤਾ, ਲੈਦਰ ਵੀ ਪਵਾਤੇ, ਹੋਰ ਕੀ ਕਰਾਇਆ, ਸਰਵੋ ਸਭ ਕੁਛ ਕਰਾਇਆ, ਪਰ ਰੰਗ ਕਰਾਉਣ ਵਾਲਾ ਰਹਿ ਗਿਆ ਉੱਤੋਂ।
ਸਾਰਾ ਸਾਰਾ ਜੋ ਆਈ ਇੰਜਣ ਆਇਲ, ਉਹ ਤਾਂ ਨਹੀਂ ਕਿਹੜਾ ਨਜ਼ਰ ਲੱਗ ਜਾਣੀ।
ਆ ਬਸ ਨਜ਼ਰ ਰੰਗ ਰੰਗ ਤਾਂ ਨਹੀਂ ਕਰਾਇਆ ਕਿ ਨਜ਼ਰ ਨਾ ਲੱਗ ਜਾਣ, ਨਜ਼ਰ ਬਟੂ ਰੱਖਿਆ ਇਹ
ਨਜ਼ਰਾਂ ਨਜ਼ਰਾਂ ਖਾਂਦੀ ਆ। ਹਾਂ, ਰੰਗ ਪਹਿਲਾਂ ਮੈਂ ਆਪਣਾ ਕਰਾਉਣਾ, ਫੇਰ ਇਹਦਾ ਕਰਾਉਣਾ।
ਫੇਰ ਇਹਦਾ ਕਰਾਉਣਾ ਹਨਾ। ਫੇਰ ਜਿੱਦਾਂ ਹੁਣ ਜਾਣਾ ਨਾ, ਜਾਣ ਲੱਗਾ ਫੇਰ ਕਰੀ ਤਾਂ ਗੇੜਾ ਉੱਤੋਂ ਦੀ ਕੱਢ ਕੇ ਜਾਈ,
ਐ ਨਾ ਫੇਰ ਪਤਾ ਨਹੀਂ ਕਿਹਦੇ ਨਾਲ ਹੋਏਗਾ।
ਖਿੱਚ ਕੇ ਲਿਜਾ ਵੇ ਹੁਣ ਜਾਣ ਲੱਗਾ ਤਾਂ ਉੱਤੋਂ ਦੀ ਗੇੜਾ ਕੱਢ ਦੇ। ਆਹ ਵੇਖੋ ਵੇ ਐ ਦੇਖੋ ਭੱਠਾ ਬਲਦਾ ਉੱਤੇ, ਐਡਵਾਂਸ ਕਰਾਇਆ ਇਹ ਵੀ। ਪਿੰਡ ਸਾਡੇ ਸਾਰੇ ਤੱਤੇ ਹੀ ਆ ਬੰਦੇ। ਪਰ ਮੁੜਦਾ ਮੁੜਦਾ ਹੈ ਨਹੀਂ ਗਾ ਇਦਾਂ ਦਾ, ਇੰਡਾਂ ਦੀ ਗਰੀਸ ਕਰਾਉਣ ਵਾਲੀ ਹੋਈ ਹੈ ਹਨਾ। ਦੇਖੋ ਤਾਂ ਧੂੰਆਂ ਛੱਡਦਾ ਉੱਤੇ, ਐਡਵਾਂਸ ਹੀ ਆ ਸਾਰੇ। ਬਸ ਸਾਡਾ TRACTOR ਹੀ ਸੈਂਪਲ ਆ, ਬਾਕੀ ਸਾਰੇ ਸਾਡੇ ਪਿੰਡ ਐਡਵਾਂਸ ਹੀ ਹੋਏ ਆ। ਆਪਾਂ ਵੀ ਕਰ ਦੇਣਾ ਹੁਣ, ਆਪੇ ਵੀ ਐਡਵਾਂਸ ਵਾਲਿਆਂ 'ਚ ਆ ਜਾਣਾ ਹੁਣ ਥੋੜ੍ਹੇ ਚਿਰ ਤੇ। ਬਾਕੀ ਐਡਵਾਂਸ ਤਾਂ ਆਪਾਂ ਹੈ ਕਰਾਉਣਾ ਹਨਾ ਮਾੜਾ ਜਿਹਾ, ਮੈਂ ਕਿਹਾ ਮੂਡ ਜਿਹਾ ਨਹੀਂ ਬਣਦਾ ਮੇਰਾ ਜਾਣ ਦਾ ਨਾ ਕਰਾਉਣ ਦਾ, ਤੇ ਫਿਰ ਇਹਨੂੰ ਕਰਾਵਾਂਗੇ, ਤੁਹਾਨੂੰ ਦੱਸਾਂਗੇ। ਕੁਛ ਨਹੀਂ ਕਰਨਾ ਆਪਾਂ, ਆਪਾਂ ਲੱਗਾ ਨਾ ਲੱਗਣ ਕੁਛ ਨਹੀਂ ਕਰਨਾ, ਬਸ ਆ ਇੱਥੋਂ ਵੀ ਨਹੀਂ ਖੋਲ੍ਹਣਾ, ਇੱਥੋਂ ਸਾਈਡ ਤੋਂ ਖੋਲ੍ਹਣਾ ਇੰਨਾ। ਇਹਦੇ ਵਿੱਚ ਗਵਰਨਰ ਹੁੰਦਾ ਨਾ, ਵੇਟ ਹੁੰਦਾ ਜਿਹਨੂੰ ਕਹਿੰਦੇ ਸਪਰਿੰਗ ਨਾ, ਉਹ ਮਤਲਬ ਕਰਾਉਣੀ ਆ ਸੈਟਿੰਗ ਆਪਾਂ ਮਿਸਤਰੀ ਤੋਂ, ਤੇ ਫਿਰ ਦੇਖਿਓ ਗੱਲਬਾਤ ਬਣਦੀ। ਇਹ ਨਹੀਂ ਕਿ TRACTOR ਜ਼ੋਰ ਨਹੀਂ ਮਾਰਦਾ, ਜ਼ੋਰ ਪੂਰਾ ਮਾਰਦਾ ਆ। ਬਾਬਾ ਸ਼ੌਂਕੀਆ ਤੌਰ 'ਤੇ ਕਰਾਉਣਾ ਨਾ, ਜਿਹਦਾ ਕੰਮ ਜਿੰਨਾ ਕੁ ਆਪਣਾ ਹੈਗਾ ਸਾਰਦਾ ਐਨ ਵਧੀਆ, ਭਾਵੇਂ ਲੋਡ ਵੀ ਪਾਈ ਦੇਣਾ ਆਪਾਂ ਕੰਮ 'ਤੇ ਨਾ ਨਹੀਂ ਕਰਦਾ, ਤੇ ਫਿਰ ਆਪਾਂ ਕਰਾਵਾਂਗੇ ਤਿਆਰ। ਚਲੋ ਇਹ ਠੀਕ ਆ, ਇੰਨੀ ਕੁ ਵੀਡੀਓ ਆ, ਚੰਗਾ।